ਪਹਿਲਾਂ ਹਰਜੋਤ ਬੈਂਸ ਸੀ, ਉਹਨੂੰ ਹਟਾਇਆ, ਫਿਰ ਮੀਤ ਹੇਰ ਸੀ, ਉਹਨੂੰ ਹਟਾਇਆ, ਉਹਦੇ ਵਿਚਕਾਰ ਇੱਕ ਹੋਰ ਲੱਗਿਆ ਸੀ, ਉਹਨੂੰ ਹਟਾਇਆ, ਫਿਰ ਆ ਗੋਇਲ ਸਾਹਿਬ ਲੱਗੇ, ਇਹਨਾਂ ਨੂੰ ਵੀ ਹਟਾਈ ਦਿੱਤਾ ਇੱਕ ਤਰੀਕੇ ਦਾ, ਕਿਉਂਕਿ ਇੱਕ ਕਮੇਟੀ ਬਣਾਤੀ ਹੈ। ਮਗਰ ਮਾਈਨਿੰਗ ਕਰ ਕੌਣ ਰਿਹਾ? ਹਰ ਏਰੀਏ 'ਚ ਇਹਨਾਂ ਦਾ ਐਮਐਲਏ ਕਰ ਰਿਹਾ ਹੈ। ਐਸ ਥਾਣੇਦਾਰ ਜਾਂ ਡੀਐਸਪੀ ਲਾ ਕੌਣ ਰਿਹਾ? ਉਹ ਐਮਐਲਏ ਲਾ ਰਿਹਾ ਜਿਹੜਾ ਮਾਈਨਿੰਗ ਕਰਾ ਰਿਹਾ। ਇਸ ਲਈ ਜੋ ਲਾਸ ਹੋ ਰਿਹਾ ਸਭ ਤੋਂ ਵੱਡਾ, ਉਹ ਭਗਵੰਤ ਮਾਨ ਦੀ ਦੇਖ ਰੇਖ ਹੇਠ ਹੋ ਰਿਹਾ, ਕੇਜਰੀਵਾਲ ਸਾਹਿਬ ਦੀ ਸਰਪ੍ਰਸਤੀ ਹੇਠ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਮਾਈਨਿੰਗ ਮਾਫੀਆ ਦਾ ਬੋਲਬਾਲਾ ਸਭ ਤੋਂ ਵੱਧ ਹੈ। ਨਹੀਂ ਤਾਂ ਕੇਜਰੀਵਾਲ ਸਾਹਿਬ ਹੁਣ ਤਾਂ ਸ਼ਾਇਦ ਤੁਹਾਨੂੰ ਇੰਟਰਵਿਊ ਨਹੀਂ ਦਿੰਦੇ, ਪਹਿਲਾਂ ਦਿੰਦੇ ਸਨ। ਇਹਨਾਂ ਦੇ ਇੱਕ ਇੰਟਰਵਿਊ ਚੱਲਦੀ ਹੈ, 20,000 ਕਰੋੜ ਜਿਹਨੇ ਅੰਨਾ ਹਜ਼ਾਰੇ ਠੱਗ ਲਿਆ, ਉਹ ਕਿੱਥੇ ਕਿਸੇ ਨੂੰ ਬਖਸ਼ੂਗਾ? ਉਹ 20,000 ਕਰੋੜ ਗਿਆ ਕਿੱਥੇ ਨੂੰ? ਇਸ ਲਈ ਇਹ ਤਾਂ ਇਕੱਲਾ ਝੂਠ ਦੀ ਪੋਲਿਟਿਕਸ ਹੈ ਔਰ ਹੈ ਕੁਛ ਨਹੀਂ ਇਹਨਾਂ ਦੇ ਪੱਲੇ।
ਸਰ, ਲੁਧਿਆਣਾ ਮੈਟਰੋ ਸਿਟੀ ਹੈ, ਲੇਕਿਨ ਇੱਥੇ ਮੈਟਰੋ ਨਹੀਂ ਹੈ। ਤੁਸੀਂ ਲੈ ਕੇ ਆ ਰਹੇ ਸੀ ਪਹਿਲਾਂ ਇੱਕ ਮੈਟਰੋ ਦਾ ਪ੍ਰੋਜੈਕਟ ਲੈ ਕੇ ਆਏ ਸੀ।
ਅਸੀਂ ਤਾਂ ਐਲੀਵੇਟਿਡ ਰੋਡ ਲੈ ਆਏ ਸੀ, ਤੁਸੀਂ ਸਾਨੂੰ ਵਿਹਲਾ ਕਰਤਾ ਤੇ ਹੁਣ ਲਿਆਉਂਗੇ ਤੇ ਕੁਝ ਲੈ ਆਵਾਂਗੇ, ਇਹੀ ਬੇਨਤੀ ਕਰਨ ਵਾਸਤੇ ਆਏ ਆ।
ਨਹੀਂ, ਤੁਹਾਡੇ ਤੇ ਆਰੋਪ ਸਰ ਨਸ਼ੇ ਦੇ ਪ੍ਰਚਾਰ ਪ੍ਰਸਾਰ ਨੂੰ ਲੈ ਕੇ ਵੀ ਹੈ, ਲੇਕਿਨ ਰਵਾਇਤੀ ਪਾਰਟੀਆਂ ਤੇ ਅਕਾਲੀ ਦਲ ਤੇ ਇਹ ਕਿਹਾ ਜਾਂਦਾ ਹੈ ਕਿ ਜਦ ਭਾਜਪਾ ਅਕਾਲੀ ਦੀ ਸਰਕਾਰ ਸੀਗੀ ਤਾਂ ਉਦੋਂ ਹੀ ਨਸ਼ੇ ਦਾ ਜੋ ਆਰੋਪ ਲੱਗ ਰਿਹਾ ਵਾ ਤੁਹਾਡੀ ਪਾਰਟੀਆਂ ਤੇ ਵਾ, ਲੇਕਿਨ ਉਹ ਕਹਿੰਦੇ ਕਿ
ਹਾਂਜੀ, ਉਹ ਤੋਂ ਪਹਿਲਾਂ ਨਹੀਂ, ਹੁਣ ਮੁੱਕ ਗਿਆ ਨਾ ਜੀ। ਤੁਸੀਂ ਲੱਗਦਾ ਕੇਜਰੀਵਾਲ ਸਾਹਿਬ ਦੇ
ਨਹੀਂ ਨਹੀਂ, ਕਾਸ ਆਪਰੇਸ਼ਨ ਕਹਿੰਦੇ ਸਾਡੇ 16,000 ਸਮਗਲਰ ਹੋ ਗਏ ਸਰ।
ਇਹ ਦਿੱਲੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਤੁਹਾਡੀ ਕੇਜਰੀਵਾਲ ਸਾਹਿਬ ਦੇ? ਨਹੀਂ, ਹੁਣ ਮੁੱਕ ਗਿਆ, ਦਿਲ ਤੇ ਹੱਥ ਰੱਖ ਕੇ ਕਹੋ। ਸਭ ਤੋਂ ਵੱਡਾ ਪੈਗ ਲਾ ਕੇ ਤਾਂ ਨਸ਼ਈ ਉਹ ਮੁੱਖ ਮੰਤਰੀ ਆਪ ਹੈ। ਉਹ ਤਾਂ ਪਹਿਲਾਂ ਫੂਕ ਮਾਰ ਕੇ ਚੈੱਕ ਕਰ ਲਿਆ ਕਰੋ ਬੋਲਣ ਤੋਂ ਪਹਿਲਾਂ। ਮੇਰੀ ਗੱਲ ਨਹੀਂ ਆ, ਖਾਲਸਾ ਜੀ ਇਹਨਾਂ ਦੇ ਐਮਪੀ ਰਹੇ ਆ ਨਾ ਆਪਣੇ, he was an Indian Foreign Services 'ਚ ਰਹੇ ਆ, a very well respected man Harinder Khalsa ji. ਉਹਨੇ ਪਾਰਲੀਮੈਂਟ 'ਚ ਸ਼ਿਕਾਇਤ ਕੀਤੀ ਸੀ ਸਪੀਕਰ ਨੂੰ that we don't want to sit with this fellow, Bhagwant Mann ਬਾਰੇ। ਉਹ ਮੈਂ ਤਾਂ ਨਹੀਂ ਕੀਤੀ।
ਸਰ।
ਉਸ ਤੋਂ ਬਾਅਦ ਧਰਮਵੀਰ ਗਾਂਧੀ ਜੀ is a member of parliament, ਉਹਨਾਂ ਨੇ ਕੀਤੀ ਸੀ। ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੁੱਛਿਆ ਸੀ ਪਾਰਲੀਮੈਂਟ 'ਚ ਕਿ ਇਹ ਖਾ ਪੀ ਕੇ ਆਏ ਆ ਕਿ ਕਿਵੇਂ ਆਏ ਆ। ਸੋ ਤੁਸੀਂ ਜਿਹੜਾ ਬੰਦਾ ਇਹੋ ਜਿਹੀ ਗੱਲ ਕਰੇ ਨਾ, ਪਹਿਲਾਂ ਉਹਦਾ ਕਿਰਦਾਰ ਵੇਖ ਲਿਆ ਕਰੋ। ਆਰੋਪ ਲਾਣੇ ਤਾਂ ਬਹੁਤ ਸੌਖੇ ਆ। ਇਸ ਲਈ ਇਹ ਚੱਕਰ 'ਚ ਕੀ ਅੱਜ ਨਸ਼ਾ ਖਤਮ ਹੋ ਗਿਆ? ਮੈਂ ਹੁਣੇ ਤੁਹਾਨੂੰ 10 ਵੀਡੀਓ ਦੇ ਦਿੰਦਾ। The government has only cheated the people of Punjab on every issue. And ਇਹੀ ਮੈਂ ਕਹਿ ਰਿਹਾ ਤੁਹਾਨੂੰ, whether it's jobs, whether it's employment, whether it's industry, whether it's ਵਪਾਰੀ, whether it's ਨਸ਼ਾ, whether it's anything, they need to be questioned. And ਇਸ ਲਈ ਮੈਂ ਤੁਹਾਡੇ ਅੱਗੇ ਇਹ ਗੱਲ ਲੈ ਕੇ ਆਇਆ। ਮਲੂਕਾ ਸਾਹਿਬ ਦੀ 2 ਮਿੰਟ ਬੇਨਤੀ ਸੁਣ ਲਿਓ ਜੀ ਅੱਜ, because he is joining us today.
ਮੈਂ ਬਸ ਉਹੀ ਆ, ਤੁਹਾਡਾ ਤੇ ਕਰਤਾ ਸਾਰਾ ਕੁਝ ਕਲੀਅਰ ਹੈਗਾ।
ਨਹੀਂ ਚਲੋ, ਨਹੀਂ ਦੱਸੋ ਦੱਸੋ ਤੁਸੀਂ ਵੀ ਦੋ।
ਮੈਂ ਤਾਂ ਅਕਾਲੀ ਦਲ ਦੇ ਵਿੱਚ ਹੀ ਜੰਮਿਆ।